ਆਪਰੇਸ਼ਨ ਪ੍ਰਹਾਰ ਦੋ ਦੇ ਤਹਿਤ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ 'ਚੋਂ ਪੰਜ ਆਧੁਨਿਕ ਪਿਸਤਲ ਬਰਾਮਦ ਕੀਤੀਆਂ ਨੇ। ਬਰਾਮਦ ਕੀਤੀਆਂ ਗਈਆਂ ਪਿਸਤੌਲਾਂ ਵਿੱਚ ਗਲੋਕ ਨੌਂ ਐਮਐਮ ਅਤੇ ਤਿੰਨ ਬੋਰ ਵਰਗੇ ਖਤਰਨਾਕ ਹਥਿਆਰ ਸ਼ਾਮਲ ਹਨ, ਜੋ ਅਪਰਾਧਿਕ ਜਗਤ ਵਿੱਚ ਸਭ ਤੋਂ ਵੱਧ ਵਰਤੇ ਜਾਂਦੇ ਹਨ।
ਇਹ ਮਾਨਯੋਗ ਸੀਐਮ ਸਾਹਿਬ ਦੇ ਜਿਹੜਾ ਅ, ਗੈਂਗਸਟਰਾਂ ਤੇ ਵਾਰ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਅੱਜ ਫੇਰ ਵੱਡੀ ਕਾਮਯਾਬੀ ਮਿਲੀ ਹੈ। ਪੰਜ ਸਫਿਸਟੀਕੇਟਡ ਵੈਪਨਸ ਜੋ ਕ੍ਰਾਸ ਬਾਰਡਰ, ਇੰਟਰਨੈਸ਼ਨਲ ਬਾਰਡਰ ਤੋਂ ਡਰੋਨ ਰਾਹੀਂ ਇੰਡੀਅਨ ਟੈਰੀਟਰੀ 'ਚ ਪੁਸ਼ ਇਨ ਕੀਤੇ ਗਏ ਸੀ, ਉਹ ਫੜੇ ਹੈ ਔਰ ਦੋ ਮੁਲਜ਼ਮ ਫੜੇ ਗਏ ਹੈ ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ ਇੰਪੋਰਟੈਂਟ ਤੇ ਹੀਨੀਅਸ ਕ੍ਰਾਈਮ ਦੇ ਕੇਸਿਸ ਦਰਜ ਨੇ, ਸਪੈਸ਼ਲੀ ਆਰਮਜ਼ ਐਕਟ, ਸਨੈਚਿੰਗ ਵਗੈਰਾ ਦੇ, ਔਰ ਜੇਲ੍ਹਾਂ ਚੋਂ ਵੀ ਜਿਨ੍ਹਾਂ ਤੋਂ ਬਰਾਮਦਗੀਆਂ ਹੋਈਆਂ। ਜਿਹੜੇ ਦੋ ਮੁਲਜ਼ਮ ਨੇ, ਰੋਹਿਤ ਅਰੋੜਾ ਹੈਗਾ ਗਿੱਲਵਾਲੀ ਗੇਟ ਅੰਮ੍ਰਿਤਸਰ ਦਾ, ਕੇਟਰਿੰਗ ਦਾ ਕੰਮ ਕਰਦਾ। ਪਹਿਲਾਂ ਇਹਦੇ ਤੇ ਦੋ ਹਜ਼ਾਰ ਬਾਈ ਦੇ ਵਿੱਚ ਡੀ ਡਿਵੀਜ਼ਨ ਦੇ ਵਿੱਚ ਆਰਮਜ਼ ਐਕਟ ਦਾ ਸਨੈਚਿੰਗ ਦਾ ਪਰਚਾ ਹੈ, ਇੱਕ ਪਿਸਟਲ ਤੀਹ ਬੋਰ ਉਦੋਂ ਵੀ ਰਿਕਵਰ ਹੋਇਆ। ਦੋ ਹਜ਼ਾਰ ਤੇਈ ਦੇ ਵਿੱਚ ਪ੍ਰਿਜ਼ਨ ਐਕਟ ਦਾ ਜੇਲ੍ਹ ਅੰਮ੍ਰਿਤਸਰ ਦੇ ਵਿੱਚ ਪਰਚਾ ਦਰਜ ਹੈ, ਇੱਕ ਮੋਬਾਈਲ ਫੋਨ ਰਿਕਵਰ ਹੋਇਆ ਜੇਲ੍ਹ ਚੋਂ। ਉਸ ਤੋਂ ਬਾਅਦ ਦੋ ਹਜ਼ਾਰ ਪੱਚੀ ਚ ਦੋ ਸੌ ਤੇਈ ਗ੍ਰਾਮ ਹੈਰੋਇਨ ਤੇ ਪਚਵੰਜਾ ਹਜ਼ਾਰ ਡਰੱਗ ਮਨੀ ਦੇ ਵਿੱਚ ਇਹ ਰੋਹਿਤ ਅਰੋੜਾ ਜਿਹੜਾ ਫੜਿਆ ਗਿਆ ਸੀ। ਬੇਲ ਤੇ ਆ ਕੇ ਫਿਰ ਇਹ ਦੁਬਾਰਾ ਇਹੀ ਕੰਮ ਕਰ ਰਹੇ, ਫੋਰਨ ਬੇਸਡ ਹੈਂਡਲਰਸ ਨਾਲ ਇਨ ਟੱਚ ਹੋ ਕੇ। ਸੋਨੂ ਕੰਗਲਾ ਇੱਕ ਪੁਰਾਣਾ ਕ੍ਰਿਮੀਨਲ ਹੈਗਾ, ਉਹਦੇ ਨਾਲ ਇਹਨਾਂ ਦਾ ਰਾਬਤਾ ਰੋਹਿਤ ਅਰੋੜੇ ਦਾ ਪੁਰਾਣਾ ਹੈਗਾ, ਉਹ ਹੁਣ ਜੇਲ੍ਹ 'ਚ ਹੈ। ਇਸ ਤੋਂ ਇਲਾਵਾ ਹਰਪ੍ਰੀਤ ਏਲੀਅਸ ਹੈਪੀ ਹੈ, ਮੀਰਾਕੋਟ ਕਲਾਂ ਦਾ, ਅੰਮ੍ਰਿਤਸਰ ਰੂਰਲ, ਇਹ ਵੈਲਡਿੰਗ ਦਾ ਕੰਮ ਕਰਦਾ ਹੈ ਤੇ ਇਹਦੇ ਖਿਲਾਫ ਵੀ ਤਿੰਨ ਮੁਕੱਦਮੇ ਦਰਜ ਨੇ। ਐਨਡੀਪੀਐਸ ਐਕਟ ਦਾ ਏਅਰਪੋਰਟ ਅੰਮ੍ਰਿਤਸਰ ਦਾ ਦੋ ਹਜ਼ਾਰ ਤੇਈ ਦਾ, ਉਦੋਂ ਤਿੰਨ ਸੌ ਚਾਰ ਕੈਪਸੂਲ ਇਹ ਤੋਂ ਫੜੇ ਗਏ ਸੀਗੇ। ਚੌਵੀ ਦੇ ਵਿੱਚ ਆਰਮਜ਼ ਐਕਟ ਦਾ ਫਿਰ ਪਰਚਾ ਦਰਜ ਹੋਇਆ ਅੰਮ੍ਰਿਤਸਰ ਏਅਰਪੋਰਟ ਪੁਲਿਸ ਸਟੇਸ਼ਨ ਦੇ ਵਿੱਚ, ਬੱਤੀ ਬੋਰ ਦੇ ਪਿਸਟਲ ਨਾਲ ਤੇ ਕਾਰਟ੍ਰਿਜਸ ਨਾਲ ਫੜਿਆ ਗਿਆ। ਦੋ ਹਜ਼ਾਰ ਪੱਚੀ ਚ ਛੇਹਰਟਾ ਦੇ ਵਿੱਚ ਫਿਰ ਇਹਦੇ ਤੋਂ ਇੱਕ ਗਲੌਕ ਪਿਸਟਲ ਨੌਂ ਐਮਐਮ ਤੇ ਕੁਝ ਕਾਰਟ੍ਰਿਜਸ ਮਿਲੇ ਸੀ। ਸੋ ਜੇ ਆਪਾਂ ਇਹ ਬ੍ਰੇਕਅਪ ਦੇਖੀਏ ਪੰਜ ਪਿਸਟਲ ਦਾ, ਤਿੰਨ ਗਲੌਕ ਨੇ ਨੌਂ ਐਮਐਮ ਔਰ ਪੁਆਇੰਟ ਤਿੰਨ ਜ਼ੀਰੋ ਬੋਰ ਦੇ ਦੋ ਬੜੇ ਸਫਿਸਟੀਕੇਟਡ ਪਿਸਟਲ ਨੇ। ਸੋ ਇਹ ਜਿਹੜੀ ਆ ਰੋਜ਼ ਰੈਗੂਲਰਲੀ ਪ੍ਰੋਕਸੀ ਵਾਰ ਆਪਾਂ ਕਹਿ ਸਕਦੇ ਹਾਂ ਗੁਆਂਢੀ ਮੁਲਕ ਦੀ, ਔਰ ਪੂਰੀਆਂ ਕੋਸ਼ਿਸ਼ਾਂ ਹੁੰਦੀਆਂ ਕਿ ਕਿਸੇ ਤਰ੍ਹਾਂ ਨਾਲ ਵੀ ਵੈਪਨਸ ਪੁਸ਼ ਇਨ ਕੀਤੇ ਜਾਣ ਔਰ ਇੱਥੇ ਮਾੜੇ ਐਲੀਮੈਂਟਸ ਨੂੰ, ਗੈਂਗਸਟਰਸ ਨੂੰ ਜਾਂ ਦੂਜੇ ਜਿਹੜੇ ਈਵਨ ਟੈਰਰਿਸਟ ਜਿਹੜੇ ਮੋਡਿਊਲਸ ਨੇ, ਉਹਨਾਂ ਨੂੰ ਸਪਲਾਈ ਕੀਤੇ ਜਾਣ। ਪਰ ਮੈਂ ਸਾਰੀ ਟੀਮ ਨੂੰ ਬੜੀ ਦਿਲੀ ਮੁਬਾਰਕਬਾਦ ਦਿੰਦਾ, ਜਿਹਦੀ ਰਹਿਨੁਮਾਈ ਡੀਸੀਪੀ ਰਵਿੰਦਰਪਾਲ ਜੀ ਕਰ ਰਹੇ ਸਾਡੇ ਇਨਵੈਸਟੀਗੇਸ਼ਨ ਦੇ, ਜਗਵਿੰਦਰ ਏਡੀਸੀਪੀ ਸਾਡੇ, ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਲਕਦੀਪ, ਜਿਹੜੇ ਇੰਸਪੈਕਟਰ ਸੀਆਈਏ ਨੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ, ਉਹ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਇਹਨੂੰ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ। ਔਰ ਉਹ ਪੁਰਾਣੀ ਅ, ਜਿਹੜੀ ਗੱਲ ਹੈ ਕਿ ਬਾਰ-ਬਾਰ ਹੈਬਿਚੁਅਲ ਅਫੈਂਡਰਸ ਹੀ ਇਸ ਕੰਮ ਨੂੰ ਕਰਦੇ ਆ। ਔਰ ਆਪਰੇਸ਼ਨ ਪ੍ਰਹਾਰ ਦਾ ਥਰਡ ਡੇ ਹੈ। ਪਹਿਲੇ ਦਿਨ ਵੀ ਆਪਾਂ ਬਹੁਤ ਅ, ਵਧੀਆ ਸਕਸੈਸਫੁਲੀ ਛੇ ਪਿਸਟਲ ਤੇ ਉਦੋਂ ਪੰਜ ਮੁਲਜ਼ਮ ਫੜੇ। ਕੱਲ੍ਹ ਵੀ ਅ, ਜਿਹੜੀ ਮੈਥਾਮਫੇਟਾਮਾਈਨ ਦੇ ਨਾਲ ਦੋ ਸੋਫਿਸਟੀਕੇਟਡ ਪਿਸਟਲ ਜਿਹੜੇ ਪਾਕਿਸਤਾਨ ਤੋਂ ਆਏ ਸੀ ਆਈਸ ਨਾਲ, ਉਹ ਫੜੇ ਗਏ। ਔਰ ਥਰਡ ਡੇ ਅੱਜ ਇਹ ਬਹੁਤ ਵੱਡੀ ਇੱਕ ਜਿਹੜਾ ਕ੍ਰਾਸ ਬਾਰਡਰ ਆਰਮਸ ਮੋਡਿਊਲ ਆਪਾਂ ਇਹਨੂੰ ਕਹਿ ਸਕਦੇ ਹਾਂ, ਉਹਨੂੰ ਟੋਟਲੀ ਡਿਸਮੈਂਟਲ ਕੀਤਾ। ਸੋ ਇਹਨੂੰ ਅਸੀਂ ਕੈਰੀ ਫਾਰਵਰਡ ਕਰਾਂਗੇ ਔਰ ਇਹਨਾਂ ਦੀ ਜਿਹੜੀ ਇੰਟਰੋਗੇਸ਼ਨ ਆ ਪ੍ਰੋਪਰ ਅੱਗੇ ਚੱਲ ਰਹੀ ਹੈ, ਇਸ ਤੇ ਹੋਰ ਕਾਰਵਾਈਆਂ ਕਰ ਰਹੇ ਹਾਂ ਔਰ ਜਿਹੜੀ ਵੀ ਸਾਡੇ ਕੋਲ ਲੀਡ ਆਏਗੀ, ਉਸ ਤੇ ਅੱਗੇ ਕਾਰਵਾਈ ਕੀਤੀ ਜਾਏ।
ਸੋਨੂ ਕੰਗਲਾ ਦੇ ਕਹਿੰਦੇ ਕਿ ਕਿਹਨੂੰ ਟਾਰਗੇਟ ਕਰਨ ਜਾ ਰਹੇ ਸੀ?
ਦੇਖੋ, ਸੋਨੂ ਕੰਗਲਾ ਦੀ ਕੋਈ ਇਹਦੇ 'ਚ ਸ਼ਮੂਲੀਅਤ ਇਸ ਤਰ੍ਹਾਂ ਨਹੀਂ ਆਈ ਵੀ ਉਹਨੇ ਕੋਈ ਇਹਨਾਂ ਨੂੰ ਟਾਸਕ ਦਿੱਤਾ ਹੋਵੇ। ਇਹ ਆਪ ਹੀ ਡਾਇਰੈਕਟਲੀ, ਕਿਉਂਕਿ ਜੇਲ੍ਹਾਂ ਚੋਂ ਇਹਨਾਂ ਦੀ ਬਣੇ ਹੋਏ ਨੇ, ਪਰ ਉਹਦੇ ਨਾਲ ਐਸੋਸੀਏਟਡ ਪੁਰਾਣਾ ਰਿਹਾ ਰੋਹਿਤ। ਅੱਜ ਇਸ ਇਨਵੈਸਟੀਗੇਸ਼ਨ 'ਚ ਅਜੇ ਸੋਨੂ ਕੰਗਲੇ ਦੀ ਕੋਈ ਇਹੋ ਜਿਹੀ ਡਾਇਰੈਕਸ਼ਨ ਵਾਲੀ ਗੱਲ ਜਾਂ ਕੋਈ ਕੰਟੈਕਟ ਜਾਂ ਕੋਈ ਅੱਗੇ ਟਾਰਗੇਟਿੰਗ ਵਾਲੀ ਗੱਲ ਨਹੀਂ ਆਈ, ਬਟ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕੀਤਾ because ਉਹਦੇ ਨਾਲ ਐਸੋਸੀਏਟਡ ਰਿਹਾ ਔਰ ਜਿਹੜਾ ਬੰਦਾ ਇੰਨੀ ਵਾਰੀ ਅ, ਜੇਲ੍ਹ ਜਾ ਕੇ ਆਇਆ, ਉਹਦੇ ਆਪਣੇ ਡਾਇਰੈਕਟ ਕੰਟੈਕਟ ਹੋਏ ਹੋਏ ਆ ਪਾਕਿਸਤਾਨ 'ਚ, ਉਹ ਕੰਮ ਕਰ ਰਿਹਾ। ਸਭ ਤੋਂ ਪਹਿਲਾਂ ਅਸੀਂ ਰੋਹਿਤ ਹੀ ਫੜਿਆ ਸੀਗਾ। ਸਾਡੀ ਸੀਆਈਏ ਟੀਮ ਨੇ ਇੱਕ ਗਲੌਕ ਨੌਂ ਐਮਐਮ ਤੋਂ ਮਿਲਿਆ ਸੀ ਤੇ ਦੋ ਤੀਹ ਬੋਰ ਦੇ ਪਿਸਟਲ ਮਿਲੇ ਸੀਗੇ। ਇਹਦੀ ਇੰਟਰੋਗੇਸ਼ਨ ਤੇ ਦੂਜਾ ਅਕਿਊਜ਼ਡ ਹਰਪ੍ਰੀਤ ਹੈਪੀ ਫੜਿਆ ਗਿਆ, ਉਹ ਤੋਂ ਦੋ ਗਲੌਕ ਨੌਂ ਐਮਐਮ ਅਸੀਂ ਰਿਕਵਰ ਕੀਤੇ। ਸੋ ਟੋਟਲ ਲੀਥਲ ਵੈਪਨ ਪੰਜ ਰਿਕਵਰ ਹੋਏ ਆ ਔਰ ਇਹਦੇ ਚ ਫਰਦਰ ਅਸੀਂ ਹੋਰ ਕੰਮ ਕਰ ਰਹੇ ਹਾਂ। ਇਹਨਾਂ ਦੇ ਐਸੋਸੀਏਟ ਸ਼ਹਿਰ ਦੇ ਵਿੱਚ ਤੇ ਰੂਰਲ ਦੇ ਵਿੱਚ ਕੁਝ ਹੋਰ ਸਾਹਮਣੇ ਆਏ ਨੇ, ਉਹਨਾਂ ਤੇ ਵੀ ਅਸੀਂ ਜਿਹੜੀ ਹੈ ਜੋ ਲੀਗਲ ਪ੍ਰੋਸੈਸ ਬਣਦਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏ।
ਇਹ ਵੇਟਰ ਦਾ ਕੰਮ ਕਰਦਾ ਸੀ ਜਾਂ ਕੋਈ ਕੰਮ?
ਇਹ ਕੇਟਰਿੰਗ ਦਾ ਰੋਹਿਤ ਅਰੋੜਾ ਕੰਮ ਕੁਮ ਕਰਦਾ, ਜਿਵੇਂ ਅਮ, ਆਪਾਂ ਛੋਟੇ-ਮੋਟੇ ਫੰਕਸ਼ਨ ਕਰਦਾ ਨਾਲ, ਪਰ ਮੇਨ ਕੰਮ ਇਹੀ ਇਹਦੇ ਵਿੱਚ ਲੱਗਿਆ। ਜੇ ਤੁਸੀਂ ਪਿਛੋਕੜ ਦੇਖੋ, ਪਹਿਲਾਂ ਸਨੈਚਿੰਗ 'ਚ ਫੜਿਆ ਗਿਆ, ਉਦੋਂ ਵੀ ਪਿਸਟਲ ਮਿਲਿਆ ਤੀਹ ਬੋਰ ਦਾ। ਫਿਰ ਇਹ ਮੋਬਾਈਲ ਫੋਨ ਇਹਨੇ ਜੇਲ੍ਹ 'ਚ ਨਹੀਂ ਛੱਡਿਆ ਜਾ ਕੇ, ਇਹਦਾ ਮਤਲਬ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੈ। ਔਰ ਫਿਰ ਜਿਹੜੀ ਦੋ ਸੌ ਤੇਈ ਗ੍ਰਾਮ ਆਲਮੋਸਟ ਕਮਰਸ਼ੀਅਲ ਕੁਆਂਟੀਟੀ ਦੇ ਨੇੜੇ ਹੀਰੋਇਨ ਫੜੀ ਗਈ ਦੋ ਹਜ਼ਾਰ ਪੱਚੀ ਚ ਸਿਵਲ ਲਾਈਨ 'ਚ ਔਰ ਨਾਲ ਪਚਵੰਜਾ ਹਜ਼ਾਰ ਡਰੱਗ ਮਨੀ। That means ਕਿ ਬੰਦਾ ਇਹ ਕ੍ਰਿਮੀਨਲ ਐਕਟੀਵਿਟੀਜ਼ ਪੂਰੀ ਤਰ੍ਹਾਂ ਖੁੱਭਿਆ ਹੋਇਆ ਹੈ ਤੇ ਇਹ ਇੱਕ ਅ, ਅੱਛੀ ਸਕਸੈਸ ਹੈ ਕਿ ਇਹ ਸਾਰੇ ਇਹਦੇ ਜਿਹੜਾ ਡਿਸਮੈਂਟਲ ਹੋਇਆ, ਸਾਰਾ ਸਮੈਸ਼ ਕੀਤਾ ਗਿਆ ਨੈਟਵਰਕ। ਹਰਪ੍ਰੀਤ ਹੈਪੀ ਵੀ ਵੈਲਡਿੰਗ ਦਾ ਕੰਮ ਕਰਦਾ, ਉਹ ਤੋਂ ਵੀ ਤੁਸੀਂ ਦੇਖੋ ਕੈਪਸੂਲ ਮਿਲੇ, ਇਹ ਬੱਤੀ ਬੋਰ ਦਾ ਅ, ਇੱਕ ਪਿਸਟਲ ਪਹਿਲਾਂ ਮਿਲਿਆ, ਫਿਰ ਇੱਕ ਗਲੌਕ ਦਾ ਪਿਸਟਲ ਮਿਲਿਆ ਲੇਟੈਸਟ ਛੇਹਰਟਾ ਦੇ ਵਿੱਚ। ਸੋ that means ਕਿ ਬੰਦੇ ਕ੍ਰਾਈਮ ਤੇ ਨਾਲ ਡਰੱਗ ਦਾ ਤੇ ਇਹ ਜਿਹੜਾ ਵੈਪਨਸ ਦਾ ਕੰਮ ਨਾਲ ਕਰ ਰਹੇ।
ਨਹੀਂ, ਦੇਸ਼ ਨਹੀਂ ਸੁਧਰਿਆ, ਹੁਣ ਸੁਧਰ ਜੂਗਾ ਜੀ?
ਦੇਖੋ, ਸਾਡਾ ਕੰਮ ਹੈ ਇਹਨਾਂ ਨੂੰ ਡੈਫੀਨੇਟਲੀ ਜੋ ਲੀਗਲ ਪ੍ਰੋਸੈਸ ਉਹਦੇ ਅੱਗੇ ਇਹਨਾਂ ਦੇ ਉੱਤੇ ਕਾਰਵਾਈ ਕਰਨੀ, ਉਹ ਆਪਾਂ ਕੀਤੀ ਹੈ ਜੀ। ਅੱਗੇ ਕਾਉਂਸਲਿੰਗ ਵੀ ਡੈਫੀਨੇਟਲੀ ਜ਼ਰੂਰ ਕਰਾਂਗੇ, ਕਿਉਂਕਿ ਜਿਹੜਾ ਸਾਡਾ ਕੰਮ ਹੈ as a law enforcement agency, ਅਸੀਂ ਉਹ ਕੰਪਲੀਟ ਕੀਤਾ।
ਕੋਈ ਟਾਰਗੇਟ ਅਦਾ ਨਹੀਂ ਪਤਾ ਚੱਲਿਆ ਲੇਕਿਨ ਨੂੰ ਟਾਰਗੇਟ?
ਨਹੀਂ ਨਹੀਂ ਟਾਰਗੇਟ ਨਹੀਂ ਸੀ ਅਜੇ, ਇਹ ਤਾਂ ਬੇਸਿਕਲੀ ਸਪਲਾਈ ਸੀਗੀ।
ਕਿੰਨੇ ਲੋਕ ਜੁੜੇ ਨੇ ਹੋਰ ਇਹਦੇ ਨਾਲ?
ਉਹ ਬ- ਚੱਲ ਰਿਹਾ ਜੀ ਉਹ ਕੰਮ, ਇਦਾਂ ਕਹਿਣਾ ਤਾਂ ਆਫ ਹੈਂਡ ਮੁਸ਼ਕਲ ਹੈ, ਬਟ ਡੈਫੀਨੇਟਲੀ ਕਈ ਵਾਰੀ ਬੰਦੇ ਵੈਸੇ ਕੰਟੈਕਟ 'ਚ ਹੁੰਦੇ ਆ, ਕੋਈ ਜਿਹਨੂੰ ਕ੍ਰਿਮੀਨੈਲਿਟੀ ਦਾ ਪਤਾ ਜਾਂ ਕ੍ਰਿਮੀਨੈਲਿਟੀ 'ਚ ਅਬੈਟ ਕਰ ਰਿਹਾ, ਉਹਨਾਂ ਦੇ ਖਿਲਾਫ ਹੀ ਐਕਸ਼ਨ ਕਰ।
ਸਰ, ਪਿਛਲੇ ਕੇਸਾਂ 'ਚ ਅਕਸਰ ਆਉਂਦਾ ਕਿ ਜ਼ਰੂਰਤਮੰਦ ਜਿਹੜੇ ਨੌਜਵਾਨ ਹੁੰਦੇ ਨੇ, ਲੇਬਰ ਦਾ ਕੰਮ ਕਰਦੇ ਆ, ਉਹਨਾਂ ਨੂੰ ਉਸਕਾਇਆ ਜਾਂਦਾ, ਕੋਈ ਲਾਲਚ ਦਿੱਤਾ ਜਾਂਦਾ। ਉਹਨੇ ਵਿੱਚ ਕੈਟਰਿੰਗ ਦਾ ਕੰਮ ਕਰਦਾ ਤੇ ਥੱਲੇ ਬਹੁਤ ਸਾਰੇ ਜ਼ਰੂਰਤਮੰਦ ਨੌਜਵਾਨ ਜਾਂ ਛੋਟੀ ਉਮਰ ਦੇ ਬੱਚੇ ਵੇਟਰਿੰਗ ਦਾ ਕੰਮ ਵੀ ਨਾਲ ਕਰਦੇ ਹੋਣਗੇ। ਤੇ ਇਹਦੀ ਕੋਈ ਤਫਤੀਸ਼ੀ ਦੇ ਵਿੱਚ ਹੋਇਆ ਕਿ ਇਹਦਾ?
ਮੈਂ ਉਹੀ ਬੇਨਤੀ ਕੀਤੀ ਹੈ ਜੀ ਤੁਹਾਨੂੰ, ਬੇਸਿਕਲੀ ਆਪਾਂ ਇਹੀ ਦੇਖਣਾ ਹੈ ਕਿ ਕੰਟੈਕਟ ਤਾਂ ਬਹੁਤ ਸਾਰੇ ਹੋਣਗੇ, ਕਿ ਕਿਸ ਕੰਟੈਕਟ ਨਾਲ ਇਹਨੇ ਅਹ, ਜਿਹੜੀ ਕ੍ਰਾਈਮ ਦੀ ਗੱਲ ਸ਼ੇਅਰ ਕੀਤੀ ਹੈ, ਜਾਂ ਉਹਨਾਂ ਦੀ ਅਬੈਟਮੈਂਟ ਹੈ, ਜਾਂ ਉਹਨਾਂ ਦੀ ਹਮ ਮਸ਼ਵਰਾ ਹੋਏ ਹੈ, ਹਮਸਲਾਹ ਹੋਏ ਨੇ, ਕਨਸਪੀਰੇਸੀ 'ਚ ਸ਼ਾਮਲ ਨੇ, ਉਹਨਾਂ ਦੇ ਖਿਲਾਫ ਆਪਾਂ ਐਕਸ਼ਨ ਕਰਾਂਗੇ। ਬਟ ਇਹ ਵੀ ਜੇ ਆਪਾਂ ਦੇਖੀਏ, ਹੁਣ ਵੈਲਡਿੰਗ ਵਾਲਾ ਬੰਦਾ ਵੀ ਇਕਨੋਮਿਕਲੀ ਵੀਕਰ ਹੀ ਮੰਨਿਆ ਜਾਂਦਾ, ਉਮਰਾਂ ਵੀ ਛੋਟੀਆਂ ਹੈ, ਰੋਹਿਤ ਪੱਚੀ ਸਾਲ ਦਾ, ਉਹ ਚੌਵੀ ਸਾਲ ਦਾ ਹਰਪ੍ਰੀਤ, ਸੋ ਯੰਗਸਟਰਸ ਹੀ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ। ਬਟ because criminal activities, ਪੁਰਾਣੇ ਕੇਸ ਹੈਗੇ ਆ, ਇਹਨਾਂ ਦੇ ਕਨੈਕਸ਼ਨਸ ਜੇਲ੍ਹ 'ਚ ਬਣੇ ਆ, ਥੋੜਾ ਬੰਦੇ ਦੇ ਐਕਸਪੋਜ਼ਰ ਵੀ ਜ਼ਿਆਦਾ ਹੋ ਜਾਂਦਾ ਕ੍ਰਿਮੀਨਲ ਵਰਲਡ ਦੇ ਵਿੱਚ।
ਸਰ, ਇਹਨਾਂ ਕੋਲ ਮੋਬਾਈਲ ਵਗੈਰਾ ਨਹੀਂ?
ਮੋਬਾਈਲ ਤੇ ਹੀ ਕੰਮ ਕਰ ਰਹੇ ਹਾਂ ਜੀ ਅਸੀਂ, ਕਰ ਰਹੇ ਹਾਂ, ਉਹੀ ਤੁਹਾਨੂੰ ਦੱਸਿਆ ਜਿਵੇਂ ਕੰਟੈਕਟਸ ਅਲੱਗ ਹੈ।
ਲਾਇਸੈਂਸ ਨੂੰ ਲੈ ਕੇ ਰਿਵਿਊ ਕਰ ਰਹੇ ਹੋ ਤੁਸੀਂ?
ਅਸੀਂ ਤਾਂ ਬਿਲਕੁਲ ਕਰਦੇ ਕਰਦੇ ਹੀ ਰਹਿੰਦੇ ਹਾਂ ਜੀ ਉਹ ਰੈਗੂਲਰਲੀ, ਔਰ ਬਹੁਤ ਸਾਰੇ ਲਾਇਸੈਂਸ ਕੈਂਸਲ ਕੀਤੇ ਅਸੀਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ। ਦੇ ਦਾਂਗੇ ਜੀ।
ਨਹੀਂ, ਜਿਹੜੀ ਨਵੀਂ ਹਦਾਇਤਾਂ ਆਈਆਂ ਕਿ ਹਰ ਕਿਸੇ ਦੀ ਚੈਕਿੰਗ ਕੀਤੀ ਹੈ, ਕੋਈ ਲੋੜ ਕੀ ਹੈ ਇੰਟੈਲੀਜੈਂਸ?
ਇੰਟੈਲੀਜੈਂਸ ਇਨਪੁਟ ਉਹਦੇ ਵਿੱਚ।
ਨਹੀਂ, ਉਹ ਦੇਖੋ, ਉਹ ਤਾਂ ਸਾਡਾ ਰਿਵਿਊ ਚੱਲਦਾ ਹੀ ਰਹਿੰਦਾ ਹੈ। ਉਹ ਸਾਡੀ ਜਿਹੜੀ ਸਕਰੀਨਿੰਗ ਕਮੇਟੀ ਬਣੀ ਹੋਈ ਹੈ, ਦੇਣ ਲੱਗੇ ਵੀ ਕਰਦੇ ਆ, ਉਹਦੇ ਥਰੂ ਉਹਨਾਂ ਦੀ ਪੂਰੀ ਇੰਟਰਵਿਊ ਹੁੰਦੀ ਹੈ ਔਰ ਪੂਰੇ ਐਂਟੀਸੀਡੈਂਟਸ ਹੁੰਦੇ ਆ ਥਾਣੇ ਤੋਂ, ਤੇ ਥਰੂ ਗਜ਼ਟਿਡ ਅਫਸਰ ਉਹਨਾਂ ਦੀ ਰਿਪੋਰਟ ਵੀ ਕਰਾਉਂਦੇ ਆ। ਫਿਰ ਅਸੀਂ ਆਪਣੀ ਸਪੈਸ਼ਲ ਬ੍ਰਾਂਚ ਤੋਂ ਉਹਦੀ ਵੈਟਿੰਗ ਵੀ ਕਰਾਉਂਦੇ ਆ ਉਸ ਰਿਪੋਰਟ ਦੀ। ਇਸ ਤੋਂ ਇਲਾਵਾ ਜਿਹੜਾ ਰਿਵਿਊ ਹੈ, ਉਹ ਰੈਂਡਮਲੀ ਚੈੱਕ ਕਰਕੇ ਕਰਦੇ ਹੀ ਰਹਿੰਦੇ ਆ। Thank you ਜੀ।